ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਨਵਾਂ ਵਿਸ਼ਾ ਹੈ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਜਿਹੜੇ ਵੀਰ ਨਵੇਂ ਹੋ ਉਹ ਸਬਸਕ੍ਰਾਈਬ ਵੀ ਕਰ ਲਿਓ, ਠੀਕ ਹੈ ਜੀ। ਤੇ ਇੱਕ ਬੇਨਤੀ ਹੋਰ ਹੈ ਵੀ ਆਪਣਾ ਇਹ ਚੈਨਲ ਤੇ ਵੀਡੀਓ ਮੈਂ ਕੋਸ਼ਿਸ਼ ਕਰਦਾ ਹੁੰਦਾ ਲਗਾਤਾਰ ਪਾਉਣ ਦੀ, ਚਲੋ ਕੋਈ ਰੁਝੇਵੇਂ ਹੋ ਜਾਂਦੇ ਨੇ ਤੇ ਤੁਹਾਡੇ ਲਈ ਹਾਜ਼ਰ ਹਾਂ। ਦੇਖੋ, ਇਸ ਚੈਨਲ ਤੇ ਮੈਨੂੰ ਕੋਈ ਵਿਊ ਦਾ ਨਹੀਂ ਹੈਗਾ, ਕੋਈ ਆਪਾਂ ਨੂੰ ਹੁਣ ਮੋਨੋਟਾਈਜ਼ ਦਾ ਨਹੀਂ, ਸਿਰਫ ਤੁਹਾਡਾ ਪਿਆਰ ਹੈ। ਆਪਾਂ ਤੁਹਾਡੇ ਲਈ ਵੀਡੀਓ ਪਾਵਾਂਗੇ, ਜਾਣਕਾਰੀ ਵਾਲੀਆਂ ਵੀਡੀਓ। ਜਿਹੜੇ ਵੀਰਾਂ ਨੇ ਨਵਾਂ ਸ਼ੁਰੂ ਕਰਨਾ ਕੰਮ, ਉਹਨਾਂ ਦੇ ਲਈ ਬਹੁਤ ਅਹਿਮ ਹੁੰਦੀਆਂ ਨੇ ਵੀਡੀਓ। ਜਿਹੜੇ ਕਰ ਰਹੇ ਨੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਨੇ, ਉਹਨਾਂ ਲਈ ਅਹਿਮ ਵੀਡੀਓ ਨੇ ਤੇ ਆਪਾਂ ਪਾਈ ਜਾਵਾਂਗੇ। ਟਾਈਮ ਬਹੁਤ ਔਖਾ ਹੁਣ ਫੋਨ ਵੀ ਜਦੋਂ ਮੈਂ ਨੰਬਰ ਨਾਲ ਦਿੰਦਾ, ਕੋਈ ਵੀ ਨੰਬਰ ਨਹੀਂ ਦਿੰਦਾ। ਆਪਾਂ ਜਦੋਂ ਨੰਬਰ ਦਿੰਦੇ ਹਾਂ ਤਾਂ ਫੋਨ ਵੀ ਆਉਂਦੇ ਨੇ, ਉਹ ਵੀ ਆਪਾਂ ਸੁਣਦੇ ਹਾਂ। ਜੇ ਕਿਸੇ ਦਾ ਨਹੀਂ ਚੱਕਿਆ ਜਾਂਦਾ ਨਾ, ਦੋ ਵਾਰ ਤੋਂ ਵੱਧ ਕਰਦੇ ਹੋ ਮੇਰੇ ਵੀਰ, ਤਾਂ ਮੈਂ ਆਪ ਕਰ ਲੈਂਦਾ ਹੁੰਦਾ ਫੋਨ। ਤੁਸੀਂ ਬੇਫਿਕਰ ਰਹੋ, ਤੁਹਾਡਾ ਪੂਰਾ ਸਾਥ ਦੇਵਾਂਗੇ, ਠੀਕ ਹੈ ਜੀ। ਪਰ ਹੁਣ ਇੱਕ ਚੈਨਲ ਮੈਂ ਬਣਾਇਆ, ਉਹਦੇ 'ਤੇ ਮੇਰਾ ਜ਼ਰੂਰ ਸਾਥ ਦਿਓ। ਉਹਦੇ 'ਤੇ ਆਪਾਂ ਮੈਂ ਮੈਂ ਮੋਨੋਟਾਈਜ਼ ਵੀ ਕਰਾਉਣਾ, ਸਾਰਾ ਕੁਛ ਹੀ ਕਰਾਉਣਾ, ਉਹ ਤੁਸੀਂ ਜ਼ਰੂਰ ਸਾਥ ਦਿਓ। ਉਹ ਹੈਗਾ ਪੋਲੀਟੀਕਲ ਰਿਲੇਸ਼ਨ, ਯਾਨੀ ਰਾਜਨੀਤਿਕ ਰਿਸ਼ਤੇ। ਉਹ ਮੈਂ ਬਣਾਇਆ ਜ਼ਰੂਰ ਹੈ YouTube ਦਾ ਚੈਨਲ, ਉਹਨੂੰ ਸਬਸਕ੍ਰਾਈਬ ਕਰੋ ਜਿੰਨੇ ਵੀ ਵੀਰ ਦੇਖ ਰਹੇ ਹੋ। ਤੁਹਾਨੂੰ ਜੇ ਤਾਂ ਮੇਰੇ ਨਾਲ ਮਤਲਬ ਹੈਗੀ ਹਮਦਰਦੀ ਜਾਂ ਤੁਹਾਨੂੰ ਲੱਗਦਾ ਵੀ ਮੈਂ ਚੰਗਾ ਕੰਮ ਕਰਦਾ, ਤਾਂ ਉਹਨੂੰ ਸਬਸਕ੍ਰਾਈਬ ਅੱਜ ਜਿੰਨੇ ਵੀ ਵੀਰ ਦੇਖੋਗੇ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਲਿੰਕ ਵੀ ਅੱਜ ਕਮੈਂਟ ਬਾਕਸ 'ਚ ਹੀ ਦੇ ਦੂੰਗਾ ਲਿੰਕ, ਠੀਕ ਹੈ ਜੀ, ਅਤੇ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਮੈਂ ਪਾ ਦੂੰਗਾ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ। ਅਤੇ ਬਾਕੀ ਅੱਜ ਇੱਕ ਨਵਾਂ ਜ਼ਰੂਰ ਇਹ 'ਚ ਕਮੈਂਟ ਕਰਕੇ ਵੀ ਦੱਸਿਓ ਬਈ ਜੰਗ ਦਾ ਮੈਦਾਨ ਬਣਿਆ ਮੁਰਗੀਆਂ ਦਾ ਫਾਰਮ, ਜੰਗ ਦਾ ਮੈਦਾਨ ਕਿਵੇਂ ਬਣ ਗਿਆ। ਦੇਖੋ ਸਾਹਮਣੇ ਦੇਖ ਰਹੇ ਹੋ ਤੁਸੀਂ, ਆਹ ਤਾਂ ਮੁਰਗੀ ਲਾਲ ਆਰ ਆਈ ਆਰ ਹੈ ਜੀ, ਠੀਕ ਹੈ ਜੀ, ਅਤੇ ਉਹ ਕਾਲੀ ਮੁਰਗੀ ਹੈ। ਕਾਲੀ ਮੁਰਗੀ ਆਪਾਂ ਜਿਹੜੀ ਬਲੈਕ ਐਸਟਰਾਲੋਪ ਹੈ। ਇੱਧਰ ਪਹਿਲਾਂ ਇਕੱਲੀ ਲਾਲ ਮੁਰਗੀ ਹੁੰਦੀ ਸੀ, ਲਾਲ ਮੁਰਗੀ ਮਤਲਬ ਦੋ ਗ੍ਰੇਡ ਕਰ ਲਏ, ਇੱਧਰ ਵੀ ਹੈ ਉੱਧਰ ਵੀ ਹੈ। ਇਹ ਮੁਰਗੀ ਦੇ ਵਿੱਚ ਕਾਲੀ ਐਡ ਕਰ ਲਈ, ਥਾਂ ਖੁੱਲ੍ਹਾ ਸੀਗਾ, ਤਾਂ ਇਹ ਕਾਲੀ ਮੁਰਗੀ 'ਤੇ ਹਮਲਾ ਕਰਦੀਆਂ ਨੇ। ਕਾਲੀ ਮੁਰਗੀ ਮਤਲਬ ਨਵੇਂ ਪਾਲੇ 'ਚ ਆਈ ਹੋਈ ਹੈ, ਜਿਵੇਂ ਕਹਿ ਦਿੰਦੇ ਨੇ ਵੀ ਗੋਲ ਕਰਨ ਆਈ ਹੋਈ ਹੈ ਕਾਲੀ ਮੁਰਗੀ ਮੁਰਗੀ ਦੂਜੇ ਦੇ ਪਾਲੇ 'ਚ, ਠੀਕ ਹੈ ਜੀ। ਅਤੇ ਮਤਲਬ ਕਾਲੀ ਮੁਰਗੀ ਨੂੰ ਇੱਧਰਲੇ ਸਾਈਡ 'ਚ ਲਿਆਂਦਾ ਜਦੋਂ, ਤਾਂ ਕਾਲੀ ਮੁਰਗੀ ਖੂੰਜੇ ਲੱਗੀ ਬੈਠੀ ਹੈ, ਹੌਲੀ ਹੌਲੀ ਉਹ ਆਪਦੀ ਜਗ੍ਹਾ ਬਣਾਊਗੀ। ਅਤੇ ਦੇਖੋ ਮੈਂ ਕੋਸ਼ਿਸ਼ ਕਰਦਾ ਵੀ ਇਹਨਾਂ ਦਾ ਸਮਝੌਤਾ ਕਰਾ ਦਈਏ, ਲੜਾਈ ਝਗੜਾ ਕਰਦੇ ਨੇ ਇਹ ਇਹ ਹੁਣ ਉਹਨਾਂ ਨੂੰ ਮਤਲਬ ਆਉਣ ਨਹੀਂ ਦਿੰਦੀਆਂ ਵਾ ਅੱਗੇ। ਉਹ ਖੂੰਜੇ 'ਚ ਖੁਰਲੀ 'ਚ, ਕੁਛ ਖੁਰਲੀ 'ਚ ਬੈਠੀਆਂ ਨੇ, ਕੁਛ ਖੂੰਜੇ 'ਚ ਬੈਠੀਆਂ ਨੇ, ਅਤੇ ਇਹ ਹਮਲਾ ਵੀ ਕਰਦੀਆਂ ਨੇ ਇੱਕ ਦੂਜੀ 'ਤੇ, ਨਾ ਤਾਂ ਉਹਨਾਂ ਨੂੰ ਇੱਧਰ ਨੂੰ ਆਉਣ ਦਿੰਦੀਆਂ ਨੇ। ਇਹਦਾ ਹੱਲ ਕੀ ਕਰੀਏ, ਇਹ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਵੀ ਕਿਵੇਂ ਇਹਨਾਂ ਨੂੰ ਇਹਨਾਂ ਦੇ ਵਿੱਚ ਮਿਕਸ ਕਰੀਏ, ਉਹ ਵੀ ਆ ਕੇ ਦਾਣਾ ਪਾਣੀ ਖਾਣ, ਪਾਣੀ ਪੀਣ, ਖੁੱਲ੍ਹੇ 'ਚ ਘੁੰਮਣ। ਇਹ ਤਾਂ ਜਦੋਂ ਕੋਈ ਵੀ ਦਾਅ ਲੱਗਦਾ ਹੈ ਤਾਂ ਉਹ 'ਤੇ ਹਮਲਾ ਕਰਦੀਆਂ ਨੇ। ਹੁਣ ਦੱਸੋ ਕੀ ਕਰ ਸਕਦੇ ਹਾਂ? ਅਤੇ ਇਹ ਜ਼ਰੂਰ ਦੱਸ ਦਿਓ ਮੇਰੇ ਵੀਰ, ਨਹੀਂ ਫਿਰ ਕੋਈ ਹੱਲ ਤਾਂ ਕਰਨਾ ਹੀ ਆ ਆਪਾਂ, ਹੈ ਨਾ। ਅਤੇ ਬਾਕੀ ਥਾਂ ਦੇਖੋ ਕਿੰਨਾ ਸੁੱਕਾ ਮੇਰਾ ਜਿਹੜਾ ਸ਼ੈੱਡ ਦਾ ਥਾਂ ਹੈ, ਇਸ ਤਰ੍ਹਾਂ ਸੁੱਕਾ ਰੱਖਣਾ ਤੁਸੀਂ, ਮੈਂ ਕੱਲ੍ਹ ਵੀ ਦੱਸਿਆ ਵੀਡੀਓ 'ਚ। ਅਤੇ ਬਾਕੀ ਇਹਨਾਂ ਨੂੰ ਸੀ ਆਰ ਡੀ ਤੋਂ ਬਚਾਓ। ਹੁਣ ਮੌਸਮ ਬਹੁਤ ਬਦਲਦਾ ਜਦੋਂ ਇਸ ਤਰ੍ਹਾਂ, ਕਦੇ ਕਿਵੇਂ ਹੋ ਜਾਂਦਾ, ਕਦੇ ਕਿਵੇਂ। ਸੀ ਆਰ ਡੀ ਲਈ ਤੁਸੀਂ ਇਨਰੋਫਲੈਕਸਾਸਿਨ ਪਾ ਸਕਦੇ ਹੋ ਜਾਂ ਤੁਸੀਂ ਟੈਟਰਾਸਾਈਕਲੀਨ ਇਨਫੈਕਸ਼ਨ ਵਗੈਰਾ ਵੀ ਤੋਂ ਵੀ ਪਾ ਸਕਦੇ ਹੋ। ਜੇ ਕੋਈ ਪਤਲੀ ਬਿੱਠ ਹੁੰਦੀ ਹੈ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ, ਹੈ ਨਾ, ਉਹਦੇ ਲਈ ਗੋਲੀ ਮਿਲਦੀ ਹੈ ਬਾਜ਼ਾਰ ਦੇ ਵਿੱਚੋਂ, ਉਹ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਡਾਇਰੀਆ ਹੁੰਦਾ ਉਹਦੇ ਲਈ ਵੀ ਇਲਾਜ ਕਰੋ, ਡਾਇਰੀਆ ਵੀ ਹੋ ਜਾਂਦਾ ਗੱਲ ਗੰਦੇ ਪਾਣੀ, ਸਾਫ਼ ਪਾਣੀ ਰੱਖੋ, ਪਾਣੀ ਗੰਦੇ ਨਾਲ ਹੋ ਜਾਂਦਾ ਉਹ। ਅਤੇ ਇਹ ਗੱਲਾਂ ਦਾ ਖਿਆਲ ਰੱਖੋ ਅਤੇ ਆਹ ਹੱਲ ਜ਼ਰੂਰ ਦੱਸਿਓ ਕਿਵੇਂ ਕਰੀਏ ਯਾਰ। ਬੜਾ ਮੈਂ ਤਾਂ ਪੰਗਾ ਹੀ ਲੈ ਲਿਆ ਸ਼ਿਫਟ ਕਰਕੇ, ਨਾ ਹੀ ਕਰਦੇ ਇਹਦੇ ਨਾਲੋਂ ਤਾਂ। ਅਤੇ ਹੁਣ ਤੁਸੀਂ ਇਹ ਹੈ ਵੀ ਆਂਡੇ 'ਤੇ ਮੁਰਗੀ ਲਿਆਉਣ ਲਈ ਵਿਟਾਮਿਨ ਈ ਦੇ ਕੈਪਸੂਲ ਦਿਓ, ਠੀਕ ਹੈ, ਮਲਟੀ ਸਟਾਰ ਪਾਓ, ਮਲਟੀ ਵਿਟਾਮਿਨ ਦਿਓ ਇਹਨਾਂ ਨੂੰ, ਠੀਕ ਹੈ। ਜਿਹੜੀਆਂ ਮੁਰਗੀਆਂ ਆਂਡੇ 'ਤੇ ਨਹੀਂ ਆ ਰਹੀਆਂ, ਕੈਲਸ਼ੀਅਮ ਦਿਓ, ਪੱਥਰ ਰੱਖੋ ਇਹਨਾਂ 'ਤੇ। ਨਾਲ ਨਾਲ ਵੀਡੀਓ ਵੀ ਪਾਵਾਂਗੇ ਆਪਾਂ, ਪਰ ਇਹ ਤੁਹਾਨੂੰ ਅੱਜ ਦੱਸਿਆ। ਇੱਕ ਖੂੰਜੇ ਦੇ ਵਿੱਚ ਮਿੱਟੀ ਰੱਖੋ, ਜਿਹੜਾ ਇਹ ਨਹਾ ਲੈਣ ਬਰਡ, ਕਿਉਂਕਿ ਇਹ ਨਹਾਉਂਦੇ ਵੀ ਹੁੰਦੇ ਨੇ ਮਿੱਟੀ ਦੇ ਵਿੱਚ। ਜੇ ਕੋਈ ਜੀ ਜੂ ਹੁੰਦਾ ਇਹਨਾਂ ਦੇ ਖੰਭਾਂ 'ਚੋਂ ਨਿਕਲ ਜਾਂਦੇ ਨੇ ਮਿੱਟੀ 'ਚ, ਜਿਵੇਂ ਚਿੜੀਆਂ ਨਹਾਉਂਦੀਆਂ ਹੁੰਦੀਆਂ ਸੀ ਅੱਗੇ ਆਪਾਂ ਦੇਖਦੇ ਹੁੰਦੇ, ਉਸ ਤਰ੍ਹਾਂ ਨਹਾਉਂਦੇ ਹੁੰਦੇ ਨੇ ਇਹ, ਅਤੇ ਉਹ ਵੀ ਕਰੋ। ਬਾਕੀ ਜੇ ਕਿਸੇ ਵੀਰ ਨੂੰ ਦੇਸੀ ਮੁਰਗੀਆਂ ਦੀ ਜ਼ਰੂਰਤ ਹੈ ਜਾਂ ਮੁਰਗਿਆਂ ਦੀ ਜ਼ਰੂਰਤ ਹੈ, ਉਹ ਉਹ ਸਾਡੇ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਇਕੱਠੀ ਮੁਰਗੀ ਸਾਰੀ ਚੱਕੂਗਾ ਜੇ ਕੋਈ ਵੀਰ, ਉਹ ਉਹੋ ਜਿਹਾ ਰੇਟ ਹੋ ਜਾਊਗਾ। ਜੇ ਕੋਈ ਘੱਟ ਚੱਕਣਗੇ, ਪੰਜਾਹ ਚੱਕਣਗੇ, ਉਸ ਉਸ ਤਰ੍ਹਾਂ ਦਾ ਰੇਟ ਹੋ ਜਾਊਗਾ ਆਪਣਾ। ਜੇ ਕੋਈ ਦਸ ਦਸ ਪੰਜ ਪੰਜ ਲੈਣੀ ਨੇ, ਉਸ ਤਰ੍ਹਾਂ ਦਾ ਹੋ ਜਾਂਦਾ ਜੀ। ਅਤੇ ਦੇ ਉਹ ਤੁਸੀਂ ਦੇਖ ਸਕ ਲੈ ਸਕਦੇ ਹੋ, ਕਾਲੀ ਮੁਰਗੀ, ਲਾਲ ਮੁਰਗੀ, ਆਰ I R ਅਤੇ ਬਲੈਕ ਐਸਟਰੋਲੋਪ, ਠੀਕ ਹੈ ਜੀ। ਹੁਣ ਮੈਂ ਕਹਿੰਦਾ ਵੀ ਉਹ ਹੱਟੀਆਂ ਕੱਟੀਆਂ ਮੁਰਗੀਆਂ ਨੇ, ਉਹ ਇਹ ਵੀ ਪਤਾ ਨਹੀਂ ਕਿਉਂ ਡਰੀ ਜਾਂਦੀਆਂ ਨੇ। ਅਤੇ ਹਾਂਜੀ, ਉਹ ਮੁਰਗੀ ਉੱਪਰ ਚੜ੍ਹ ਕੇ ਪਤਾ ਨਹੀਂ ਕਿੱਥੇ ਜਾਣ ਦੀ ਕੋਸ਼ਿਸ਼ ਕਰਦੀ ਹੈ, ਦੇਖ ਲਓ। ਅਤੇ ਨਹੀਂ ਫਿਰ ਇਹਨਾਂ ਨੂੰ ਉੱਧਰ ਹੀ ਭੇਜ ਦਾਂਗੇ ਇਹਨਾਂ ਦੇ ਘਰੇ। ਅਤੇ ਬਾਕੀ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਇਹਨਾਂ ਦਾ ਹੱਲ ਕਰੀਏ। ਅਤੇ ਪਾਣੀ ਧਾਣੀ ਸਾਫ਼ ਸੁਥਰਾ ਮੇਰੇ ਵੀਰੋ ਰੱਖਣਾ। ਅਤੇ ਹੁਣ ਜਿਹੜਾ ਮਤਲਬ ਫੂਸ ਪਾਇਆ ਹੁੰਦਾ ਕਿਸੇ ਦਾ, ਚੌਲਾਂ ਦਾ ਸਿਲਕਾ ਜਾਂ ਹੋਰ, ਉਹਨੂੰ ਸਾਫ਼ ਸਫਾਈ ਕਰਕੇ, ਉਹਨੂੰ ਸਾਫ਼ ਕਰਕੇ ਹਵਾ ਲਵਾ ਕੇ ਦੁਬਾਰਾ ਸਿਲਕਾ ਸਰਦੀ 'ਚ ਪਾਵਾਂਗੇ ਆਪਾਂ। ਇਹਨੂੰ ਵੀ ਸਾਫ਼ ਕਰ ਲਓ ਜੇ ਕਿਸੇ ਨੇ ਨਹੀਂ ਕੀਤੇ ਹਲੇ। ਅਤੇ ਬਾਕੀ ਹਵਾਦਾਰ ਹੋਣਾ ਚਾਹੀਦਾ ਸ਼ੈੱਡ ਤੁਹਾਡਾ। ਬਾਕੀ ਜੇ ਕਿਸੇ ਵੀਰ ਨੇ ਕੰਮ ਨਵਾਂ ਸ਼ੁਰੂ ਕਰਨਾ, ਮੁਰਗੀਆਂ ਤੋਂ ਸ਼ੁਰੂ ਕਰਨਾ, ਕਈ ਵੀਰਾਂ ਦਾ ਸੁਪਨਾ ਹੁੰਦਾ ਮੁਰਗੀਆਂ ਤੋਂ ਸ਼ੁਰੂ ਕਰਾਂਗੇ, ਕਈ ਛੋਟੇ ਚੂਚੇ ਤੋਂ ਕਰਦੇ ਨੇ, ਤਾਂ ਉਹ ਕੀ ਕਰਨ, ਉਹ ਥੋੜ੍ਹੇ ਤੋਂ ਸ਼ੁਰੂ ਕਰਨ ਮੇਰੇ ਵੀਰ, ਪੰਜਾਹ ਮੁਰਗੀ, ਸੌ ਮੁਰਗੀ, ਇਸ ਤੋਂ ਵੱਧ ਨਾ ਕਰਨ, ਕਿਉਂਕਿ ਵੱਧ ਤੋਂ ਵੱਧ ਡੇਢ ਸੌ ਹੱਦ, ਡੇਢ ਸੌ ਐਂਡ। ਅਤੇ ਉਹ ਕੀ ਹੁੰਦਾ, ਜਦੋਂ ਤੁਸੀਂ ਇਸ ਤਰ੍ਹਾਂ ਕਰਦੇ ਹੋ, ਨਵਾਂ ਕੰਮ ਸ਼ੁਰੂ ਕਰਦੇ ਹੋ, ਤਾਂ ਬਹੁਤ ਮੁਸ਼ਕਲਾਂ ਵੀ ਆਉਂਦੀਆਂ ਨੇ। ਇਹ ਨਹੀਂ ਗੱਲ, ਮਤਲਬ ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਤੁਹਾਨੂੰ ਅਸੀਂ ਪੂਰੀ ਸਹਾਇਤਾ ਵੀ ਕਰਾਂਗੇ, ਉਹ ਫਿਕਰ ਨਾ ਕਰੋ ਤੁਸੀਂ। ਅਤੇ ਇਹ ਹੈ ਵੀ ਕੋਈ ਦਿੱਕਤ ਆਉਂਦੀ ਹੈ ਜਾਂ ਖੁਰਾਕ ਬਜਟ ਵੀ ਦੇਖੋ ਤੁਸੀਂ, ਹੈ ਨਾ, ਖੁਰਾਕ ਵੀ ਇਹ ਡੇਲੀ ਦੀ, ਜਿਵੇਂ ਹੁਣ ਮੰਨ ਲਓ ਡੇਢ ਸੌ ਮੁਰਗੀ ਤੁਸੀਂ ਰੱਖ ਲਈ, ਤਾਂ ਇਹ ਵੀਹ ਕਿੱਲੋ ਖੁਰਾਕ ਡੇਲੀ ਦੀ ਖਾਣਗੀਆਂ ਹੀ ਖਾਣਗੀਆਂ ਜੀ। ਮੰਨ ਲਓ ਇੱਕ ਸੌ ਤੀਹ ਗ੍ਰਾਮ ਖੁਰਾਕ ਇਹਨਾਂ ਨੂੰ ਪਾਉਣੀ ਆ, ਉਹਨਾਂ ਤੁਸੀਂ ਕੱਢ ਲਿਓ ਵੀ ਕਿੰਨੀ ਖੁਰਾਕ ਡੇਲੀ ਦੀ ਬਣਦੀ ਹੈ। ਠੀਕ ਹੈ ਜੀ। ਅਤੇ ਆਂਡਾ ਇਹ ਦੇਣਾ ਸ਼ੁਰੂ ਕਰ ਦਿੰਦੀਆਂ ਨੇ ਸਾਢੇ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ। ਅਤੇ ਆਂਡਾ ਤੁਸੀਂ ਆਪਦੇ ਹਿਸਾਬ ਨਾਲ ਵੇਚੋ, ਮੈਂ ਤਾਂ ਕਹਿੰਦਾ ਪੰਦਰਾਂ ਰੁਪਏ ਤੋਂ ਘੱਟ ਐਗ ਨਾ ਵੇਚੋ, ਆਂਡਾ ਨਾ ਵੇਚੋ ਪੰਦਰਾਂ ਰੁਪਏ ਤੋਂ ਘੱਟ। ਅਤੇ ਆਹ ਦੇਖ ਕੇ ਦੱਸਣਾ ਤੁਸੀਂ ਮੇਰੇ ਵੀਰੋ ਵੀ ਇਹ ਕਿੰਨੇ ਦਿਨਾਂ 'ਚ ਆਪਦੇ ਉਸੇ ਉਸ 'ਚ ਆ ਜਾਣਗੀਆਂ, ਆਪਦੇ ਲਹਿਜੇ 'ਚ ਇਕੱਠੀਆਂ ਹੋ ਕੇ ਪਿਆਰ ਨਾਲ ਰਹਿਣ ਲੱਗ ਜਾਣਗੀਆਂ, ਇਹ ਜ਼ਰੂਰ ਦੱਸਿਓ। ਠੀਕ ਹੈ ਜੀ। ਅਤੇ ਮੇਰਾ ਜਿਹੜਾ ਚੈਨਲ ਤੁਹਾਨੂੰ ਦੱਸਿਆ ਵੀ ਸਾਰੇ ਚੈਨਲ ਵੈਸੇ ਤਾਂ ਤੁਹਾਡੇ ਨੇ, ਅਤੇ My Political Relation, ਰਾਜਨੀਤਿਕ ਰਿਸ਼ਤੇ, ਉਹਦੇ 'ਤੇ ਬਣਾਇਆ ਮੈਂ। ਉਹਦੇ 'ਚ ਚੰਗੇ ਚੰਗੇ ਲੀਡਰਾਂ ਨਾਲ ਗੱਲਬਾਤ ਕਰਾਂਗੇ ਜਾਂ ਕੋਈ ਹੱਡ ਬੀਤੀਆਂ ਨੇ ਉਹ ਦੱਸਾਂਗੇ, ਅਤੇ ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਮੇਰੇ ਵੀਰ, ਸ਼ੇਅਰ ਵੀ ਕਰਿਓ ਅਤੇ ਇਸ ਚੈਨਲ ਨੂੰ ਵੀ ਨਵੇਂ ਵੀਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।